ਦਰਬਾਰ ਸਾਹਿਬ 'ਚ ਧਮਕੀਆਂ ਮਿਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਨੂੰ ਲੈ ਕੇ SGPC ਨੇ ਕਈ ਸਵਾਲ ਵੀ ਖੜੇ ਕੀਤੇ ਨੇ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਧਮਕੀਆਂ ਦਾ ਸੱਚ ਸਾਹਮਣੇ ਆਉਣਾ ਚਾਹੀਦਾ ਹੈ, ਤਾਂ ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਕਿਹਾ ਹੈ ਕਿ ਦਰਬਾਰ ਸਾਹਿਬ ਨੂੰ ਧਮਕੀ ਦੇਣ ਵਾਲੇ ਮੁਲਜ਼ਮਾਂ ਨੂੰ ਮਿਸਾਲੀ ਸਜ਼ਾ ਸਾਡੇ ਵੱਲੋਂ ਦਿੱਤੀ ਜਾਏਗੀ। ਤੇ 8ਵੀਂ ਧਮਕੀ ਹੁਣ ਤੱਕ ਆ ਚੁੱਕੀ ਹੈ, ਕਿਉਂਕਿ 14 ਜੁਲਾਈ ਨੂੰ ਪਹਿਲੀ ਧਮਕੀ ਭਰੀ ਈਮੇਲ ਆਈ ਸੀ, ਜਿਸ ਸਭ ਦੇ ਚਲਦੇ ਪ੍ਰਸ਼ਾਸਨ ਅਲਰਟ ਹੋਇਆ ਸੀ। SGPC ਦੀ ਟਾਸਕ ਫੋਰਸ ਦੇ ਨਾਲ BSF ਦੇ ਜਵਾਨ ਮੌਕੇ ਤੇ ਪਹੁੰਚੇ ਸੀ, ਸਰਚ ਆਪਰੇਸ਼ਨ ਚਲਾਇਆ ਗਿਆ ਸੀ, ਜੋੜਾ ਘਰਾਂ ਦੀ ਤਲਾਸ਼ੀ ਲਈ ਗਈ ਸੀ, ਜੋ ਗਠੜੀਆਂ ਨੇ ਉਹਨਾਂ ਦੀ ਵੀ ਤਲਾਸ਼ੀ ਲਈ ਗਈ ਸੀ। ਤੇ ਦਰਬਾਰ ਸਾਹਿਬ 'ਚ ਧਮਕੀਆਂ ਮਿਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਬੀਤੇ ਇੱਕ ਦਿਨ ਪਹਿਲਾਂ ਵੀ ਜੋ SGPC ਦੀ ਅਫੀਸ਼ੀਅਲ ਈਮੇਲ ਹੈ, ਉੱਥੇ ਧਮਕੀ ਭਰੀ ਈਮੇਲ ਆਈ ਸੀ ਤੇ ਜਿਸ ਨੂੰ ਲੈ ਕੇ SGPC ਨੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਤੇ ਜੋ ਡਰਾਈਵ ਹੈ, ਸਰਚ ਆਪਰੇਸ਼ਨ ਹੈ, ਲਗਾਤਾਰ ਜਾਰੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਅਮਿਤ ਸ਼ਰਮਾ ਲਾਈਵ ਜੁੜੇ ਹੋਏ ਨੇ ਸ਼੍ਰੀ ਦਰਬਾਰ ਸਾਹਿਬ ਤੋਂ। ਅਮਿਤ, ਜੋ ਧਮਕੀਆਂ ਭਰੀਆਂ ਈਮੇਲ ਮਿਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਇਸ ਸਭ ਦੇ ਵਿਚਾਲੇ ਪ੍ਰਸ਼ਾਸਨ ਦੇ ਸੁਰੱਖਿਆ ਨੂੰ ਲੈ ਕੇ ਕੀ ਕੁਝ ਪੁਖਤਾ ਇੱਥੇ ਪ੍ਰਬੰਧ? ਅੱਜ ਐਤਵਾਰ ਦਾ ਦਿਨ ਹੈ, ਵੱਡੇ ਪੱਧਰ ਤੇ ਸੰਗਤ ਇੱਥੇ ਨਤਮਸਤਕ ਹੁੰਦੀ ਹੈ, ਸੰਗਤ ਦੀ ਆਮਦ ਕੀ ਆਮ ਵਾਂਗ ਨਾਲ ਹੀ ਹੈ?
ਜੀ ਸਰਬਜੋਤ, ਬਿਲਕੁਲ ਸੰਗਤ ਦੀ ਗੱਲ ਕਰਾਂਗੇ, ਸ਼ਰਧਾਲੂ ਲੱਖਾਂ ਦੀ ਤਾਦਾਦ ਦੇ ਵਿੱਚ ਹਰ ਰੋਜ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਆਉਂਦੇ ਤੇ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਸ ਜਗ੍ਹਾ ਤੇ ਹੈਰੀਟੇਜ ਸਟਰੀਟ ਜਿਹੜਾ ਖਤਮ ਹੁੰਦਾ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਗੇਟ ਹੈ ਉਸ ਦੀ ਸ਼ੁਰੂਆਤ ਹੁੰਦੀ ਹੈ। ਸੋ ਸਭ ਤੋਂ ਪਹਿਲਾਂ ਉਸ ਜਗ੍ਹਾ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। Punjab Police ਦੀ ਗੱਡੀ ਜ਼ਰੂਰ ਲੱਗੀ ਹੈ, ਜਿਸ ਦੇ ਨਾਲ ਜਵਾਨ ਵੀ ਤੈਨਾਤ ਕੀਤੇ ਗਏ। ਇਸ ਦੇ ਨਾਲ ਜਦੋਂ ਦੀ ਧਮਕੀਆਂ 14 ਤਰੀਕ ਤੋਂ ਧਮਕੀਆਂ ਦਾ ਸਿਲਸਿਲਾ ਜਾਰੀ ਹੋਇਆ ਹੈ, ਲਗਾਤਾਰ ਮੇਲਾਂ ਮਿਲ ਰਹੀਆਂ ਨੇ। ਉਸ ਤੋਂ ਬਾਅਦ ਪੁਲਿਸ ਦੇ ਨਾਲ ਨਾਲ ਕਈ ਕੰਪਨੀਆਂ ਨੂੰ ਵੀ ਇੱਥੇ ਸਿਵਲ ਡਰੈਸ ਦੇ ਵਿੱਚ ਹੈਰੀਟੇਜ ਸਟਰੀਟ ਦੇ ਨਾਲ ਨਾਲ ਜਿਹੜਾ ਗੇਟ ਦੇ ਬਾਹਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗੇਟ ਦੇ ਬਾਹਰ ਤੈਨਾਤ ਕੀਤਾ ਗਿਆ। ਸਰਚ ਅਭਿਆਨ ਲਗਾਤਾਰ ਜਾਰੀ ਹੈ। ਸੋ ਹੈਰੀਟੇਜ ਸਟਰੀਟ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦੀ ਆਮਦ ਤੇ ਕੋਈ ਅਸਰ ਨਹੀਂ ਪਿਆ, ਆਸਥਾ ਤੇ ਕੋਈ ਅਸਰ ਨਹੀਂ ਪਿਆ। ਹਾਲਾਂਕਿ ਪੁਲਿਸ ਦਾ ਜ਼ਰੂਰ ਕਹਿਣਾ ਹੈ ਕਿ ਜਿਹੜਾ ਧਮਕੀਆਂ ਭਰੀ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ, ਉਸ ਦਾ ਇੱਕ ਕਾਰਨ ਹੈ ਕਿ ਸੰਗਤ ਦੇ ਮਨਾਂ ਦੇ ਵਿੱਚ ਡਰ ਪੈਦਾ ਕਰਨਾ ਵੀ ਹੋ ਸਕਦਾ ਵਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਸ਼ੁਭਮ ਦੂਬੇ ਨਾਮ ਦੇ ਨੌਜਵਾਨ ਨੂੰ ਡਿਟੇਨ ਜ਼ਰੂਰ ਕੀਤਾ ਗਿਆ, ਉਸ ਦੇ ਕੋਲੋਂ ਲਗਾਤਾਰ ਪੁੱਛਗਿੱਛ ਲਗਾਤਾਰ ਕੀਤੀ ਜਾ ਰਹੀ ਹੈ। ਲੇਕਿਨ ਹਲੇ ਤੱਕ ਜਿਹੜੇ ਰਾਜਨੀਤਿਕ ਲੋਕਾਂ ਦਾ ਵੀ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਢਿਲਮੁਲ ਰਵੱਈਆ ਜ਼ਰੂਰ ਸਾਹਮਣੇ ਆ ਰਿਹਾ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਵੀ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸ਼ਰਧਾਲੂਆਂ ਦੀ ਆਮਦ ਜਿਹੜੀ, ਕਿਉਂਕਿ ਐਤਵਾਰ ਦਾ ਦਿਨ ਹੈ, ਐਤਵਾਰ ਸ਼ਰਧਾਲੂਆਂ ਦੀ ਆਮਦ ਵਿੱਚ ਵਾਧਾ ਜ਼ਰੂਰ ਹੁੰਦਾ ਹੈ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦੇ ਲਈ ਖਾਸ ਇੰਤਜ਼ਾਮ ਜ਼ਰੂਰ ਸ਼ਰਧਾਲੂਆਂ ਦੇ ਲਈ ਕੀਤੇ ਗਏ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੇਕਿਨ ਇਸ ਦੇ ਨਾਲ ਜਿਹੜੀ ਸਿਵਲ ਡਰੈਸ ਦੇ ਵਿੱਚ ਪੁਲਿਸ ਨੂੰ ਵੀ ਇਸ ਜਗ੍ਹਾ ਤੇ ਤੈਨਾਤ ਕੀਤਾ ਗਿਆ। ਜਗ੍ਹਾ ਜਗ੍ਹਾ ਸਰਚ ਅਭਿਆਨ ਜ਼ਰੂਰ ਚਲਾਏ ਜਾ ਰਹੇ, ਕਿਉਂਕਿ 14 ਤਰੀਕ ਤੋਂ ਇੱਕ ਜਿਹੜੀ ਮੇਲ ਆਉਣ ਦਾ ਸਿਲਸਿਲਾ ਜ਼ਰੂਰ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਹੁਣ ਤੱਕ ਕਰੀਬ 8 ਮੇਲਾਂ ਜ਼ਰੂਰ ਆ ਚੁੱਕੀਆਂ ਵਾ। ਸੋ ਲਗਾਤਾਰ ਜਿਹੜਾ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਡਰ ਨੂੰ ਪੈਦਾ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਪੁਲਿਸ ਦਾ ਜ਼ਰੂਰ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਲਦ ਹੀ ਉਹਨਾਂ ਨੂੰ ਬ੍ਰੇਕ ਥਰੂ ਜ਼ਰੂਰ ਮਿਲੇਗਾ, ਕਿਉਂਕਿ ਬਹੁਤ ਕਰੀਬ ਉਹ ਪਹੁੰਚ ਚੁੱਕੇ ਹੈ। ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਸਾਈਬਰ ਸੈੱਲ ਦੀ ਮਦਦ ਲਿੱਤੀ ਜਾ ਰਹੀ ਹੈ ਤੇ ਨਾਲ ਹੀ ਕੇਂਦਰੀ ਏਜੰਸੀਆਂ ਦੀ ਵੀ ਇਸ ਦੇ ਵਿੱਚ ਮਦਦ ਜ਼ਰੂਰ ਲਿੱਤੀ ਜਾ ਰਹੀ ਹੈ।
ਜੀ ਅਮਿਤ।
ਸੋ ਤਸਵੀਰਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਦੀ ਦੇਖ ਰਹੇ ਹੋ, ਸ਼ਰਧਾਲੂਆਂ ਦੀ ਆਮਦ ਦੇ ਸਰਬਜੋਤ ਜੇ ਗੱਲ ਕਰੀਏ ਤੇ ਇਹ ਆਸਥਾ ਤੇ ਕੋਈ ਅਸਰ ਨਹੀਂ ਪਿਆ। ਹਾਲਾਂਕਿ ਭਾਵੇਂ ਧਮਕੀਆਂ ਭਰੀ ਮੇਲਾਂ ਜ਼ਰੂਰ ਲਗਾਤਾਰ ਭੇਜੀਆਂ ਜਾ ਰਹੀਆਂ ਵਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟਾਸਕ ਫੋਰਸ ਵੱਲੋਂ ਵੀ ਖਾਸ ਅਰੇਂਜਮੈਂਟ ਕੀਤੇ ਗਏ ਆ, ਲੇਕਿਨ ਸ਼ਰਧਾਲੂਆਂ ਦੀ ਆਮਦ ਦੇ ਵਿੱਚ ਜ਼ਰੂਰ ਵਾਧਾ ਹੋਇਆ। ਲੱਖ ਤੋਂ 1.25 ਲੱਖ ਸ਼ਰਧਾਲੂ ਹਰ ਰੋਜ਼ ਇਸ ਜਗ੍ਹਾ ਤੇ ਨਤਮਸਤਕ ਹੋਣ ਲਈ ਆਉਂਦਾ ਵਾ। ਹਾਲਾਂਕਿ ਹੈਰੀਟੇਜ ਸਟਰੀਟ ਦੀ ਵੀ ਤੁਸੀਂ ਤਸਵੀਰਾਂ ਵੇਖੀਆਂ, ਲਗਾਤਾਰ ਕਾਫੀ ਸ਼ਰਧਾਲੂ ਵੱਡੀ ਤਾਦਾਦ ਵਿੱਚ ਮੱਥਾ ਟੇਕਣ ਆ ਰਹੇ ਸੀ।
ਜੀ ਅਮਿਤ, ਤੇ ਸੰਗਤ ਦੀ ਜੋ ਆਮਦ ਹੈ ਉਹ ਨਾਰਮਲ ਐਜ਼ it is ਲਗਾਤਾਰ ਜਾਰੀ ਹੈ।
ਸੋ ਇੱਕ ਤਰ੍ਹਾਂ ਨਾਲ ਜੇ ਗੱਲ ਕਰੀਏ ਤੇ ਪੁਲਿਸ
ਬਹੁਤ ਬਹੁਤ ਸ਼ੁਕਰੀਆ ਅਮਿਤ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ, ਕਿਉਂਕਿ ਧਮਕੀਆਂ ਮਿਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਦੂਸਰੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਆਪਣੇ ਪੱਧਰ ਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਾਰਵਾਈ ਕੀਤੀ ਜਾ ਰਹੀ ਹੈ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਤੇ ਸੀਐਮ ਭਗਵੰਤ ਮਾਨ ਦਾ ਕਹਿਣਾ ਹੈ ਕਿ ਅਸੀਂ ਮੁਲਜ਼ਮ ਟਰੇਸ ਕਰ ਲਏ ਨੇ ਤੇ ਉਹਨਾਂ ਨੂੰ ਮਿਸਾਲੀ ਸਜ਼ਾ ਸਾਡੇ ਵੱਲੋਂ ਦਿੱਤੀ ਜਾਏ।